ਲਓ ਵੀ ਮਿੱਤਰੋ, ਰਾਤ ਪਿਆ ਮੀਂਹ ਮਸੀਂ ਬਹੁਤ ਦਿਨਾਂ ਬਾਅਦ। ਗਰਮੀ ਤੋਂ ਮਾੜੀ ਜਿਹੀ ਰਾਹਤ ਹੋਈ ਆ। ਪਾਉਣੇ ਕਬੂਤਰਾਂ ਤੌੜੀਆਂ ਧੋ ਕੇ ਭਰ ਕੇ ਜੀ। ਤੇ ਇਹਦੇ ਵਿੱਚ ਪਾਉਣੇ ਆਪਾਂ ਲੈ 52 ਜੋੜਿਆਂ ਨੂੰ ਪਾਉਣੇ ਆ ਜੀ, ਬੱਚੇ ਕੱਢੇ ਹੋਏ ਨੇ ਇਹਨਾਂ ਦੀ। ਆਪਾਂ ਪਾਉਣੇ ਆ ਜੀ ਲੀਵਰ ਵਾਲੀ, ਇੱਕ ਢੱਕਣ ਪਾ ਦਾਂਗੇ ਤੌੜੀ 'ਚ। ਤੇ ਜੋੜੇ
ਆ ਜੋੜਿਆਂ ਵਾਲਾ ਖਾਨਾ ਖੋਲਤਾ, ਆਰਾਮ ਨਾਲ ਜੋੜੇ ਹੁਣ ਆਨੰਦ ਮਾਣਨਗੇ।
ਉਹ ਜੂਨਾਂ ਕੇ ਵੱਢੀਆਂ ਹੋਈਆਂ ਨੇ ਕਰਨ, ਪਰਸੋਂ ਪਾਈ ਸੀ ਦਵਾਈ ਇਹਨਾਂ ਨੂੰ ਤੌੜੀਆਂ 'ਚ। ਆਹ ਉਹ ਚਿੱਟੀਆਂ ਚਿੱਟੀਆਂ ਛੋਟੀਆਂ ਛੋਟੀਆਂ ਅੰਦਰ ਨੂੰ ਦਿਖਾ। ਪਰਸੋਂ ਇਹਨਾਂ ਨੂੰ ਤੌੜੀਆਂ 'ਚ ਪਾਈ ਸੀ ਜੀ ਮਲੱਕਾਂ ਦੀ ਦਵਾਈ। ਆਹ ਦੇਖੋ ਕੱਢੀਆਂ ਹੋਈਆਂ ਇਹਦੇ ਵਿੱਚ, ਮੀਂਹ ਪੈ ਗਿਆ, ਚਮਕਦੀਆਂ ਹੋਰ ਪਰਾਂ ਉੱਡੇ ਜਿਹੇ ਸੀ ਇੱਥੇ ਗੁੱਛੇ ਸਿੱਟੇ ਹੋਏ।
ਕਾਲੀ
ਚੱਲ ਇਹਦਾ ਇਹ ਰੋਟੀਆਂ ਵੀ ਪਾਉਣੀਆਂ ਨੇ ਬਾਅਦ ਚ।
ਮੈਂ ਰੋਟੀਆਂ ਲਿਆਉਣਾ।
ਆ ਇੱਧਰ ਵੀ ਕੱਢਿਆ ਹੋਇਆ ਬੱਚਾ ਇੱਕ। ਲਓ, ਇਹਨਾਂ ਨੂੰ ਫੀਡ ਪਾਵਾਂਗੇ। ਫੀਡ ਲਿਆਂਦੀ ਹੈ ਜੀ ਬੱਚੇ ਪਾਲਣ ਲਈ, ਗਰਮੀ ਜ਼ਿਆਦਾ ਜੀ, ਬੱਚੇ ਪਲ ਨਹੀਂ ਸੀ ਰਹੇ। ਦੇਖੋ ਜੀ ਫੀਡ ਸਰੋਂ ਪਾ ਕੇ ਥੋੜ੍ਹੀ ਜਿਹੀ ਇਹਨਾਂ ਨੂੰ ਰੱਖਾਂਗੇ ਜੋੜਿਆਂ ਨੂੰ, ਤੇ ਇਹਨਾਂ ਨੂੰ ਪਾ ਦਈਏ ਇਹਨੇ, ਪਾਣੀ ਬਦਲ ਦਈਏ ਇਹਨਾਂ ਦਾ। ਤੇ ਪਾਣੀ ਧੋ ਕੇ ਭਰਾਂਗੇ ਸਾਰਿਆਂ ਦਾ। ਫੀਡ ਦਿਖਾ ਦਿਓ ਉੱਥੇ ਫੀਡ ਪਈ ਆ ਪੁੱਤ, ਥੈਲੇ ਤੇ ਪਈ ਆ, ਥੈਲੀ ਲੈ ਕੇ ਆਇਆ ਫੀਡ ਦਾ।
ਤੁਹਾਨੂੰ ਹੁਣ ਆਪਾਂ ਫੀਡ ਦਾ ਥੈਲਾ ਦਿਖਾਉਣ ਜਾਂਦੇ ਆ। ਆਹ ਥੈਲਾ ਜੀ ਚ ਫੀਡ ਆ, ਅੰਦਰ ਫੀਡ ਆ। ਇਹ ਫੀਡ ਪਾਈ ਦੀ ਆ ਜੀ ਬੱਚਿਆਂ ਨੂੰ ਜਦੋਂ ਪਲਦੇ ਨਹੀਂ ਹੈਗੇ ਜ਼ਿਆਦਾ ਗਰਮੀ ਦੇ ਕਰਕੇ, ਇਹਦੇ ਨਾਲ ਬੱਚੇ ਪਲ ਜਾਣਗੇ। ਹੁਣ ਆਪਾਂ ਬਾਹਰ ਚੱਲੀਏ।
ਪਾਣੀ ਰੱਖ ਦੇ ਸਾਰਿਆਂ ਨੂੰ। ਬੱਚੇ ਦਿਖਾ ਦੇ ਸਾਰੇ।
ਉਹ ਦਿਖਾ ਤੇ, ਇੱਧਰ ਜੋੜੇ ਦਿਖਾ ਦੇਵਾਂ।
ਬੱਚੇ ਵੀ ਦਿਖਾ ਦੇ ਸਾਰੇ।
ਦਿਖਾ ਦਿੰਦਾ। ਇੱਕ ਆਹ ਬੱਚਾ ਨਿਕਲਿਆ ਹੋਇਆ ਤੇ ਆਹ ਦੋ ਬੱਚੇ ਵਧੀਆ ਪਲ ਰਹੇ ਨੇ।
ਥੱਲੇ ਵੀ ਸਾਰੇ ਨਹੀਂ ਕੱਢੇ ਹੋਣੇ ਤੇ ਆਂਡੇ ਨੇ।
ਸਾਰਿਆਂ ਨੇ ਬੱਚੇ ਕੱਢ ਲਏ, ਕਿਸੇ ਦੇ ਆਂਡੇ ਨੇ, ਕਿਸੇ ਦੇ ਬੱਚੇ ਨੇ।
ਬੱਚੇ ਵਧੀਆ ਨਹੀਂ ਪਲ ਰਹੇ।
ਗਰਮੀ ਵੱਧ ਆ, ਇਸ ਕਰਕੇ ਫੀਡ ਲੈ ਕੇ ਆਏ ਆ, ਜਿਹਦੇ ਕਰਕੇ ਇੱਕ ਬੱਚੇ ਵਧੀਆ ਪਲ ਜਾਣ। ਆਹ ਦੇਖੋ ਵਿਚਾਰੇ ਕਿਵੇਂ ਸੁੱਕੇ ਹੋਏ ਨੇ। ਇਹਦਾ ਦੇਖੋ ਆਂਡਾ ਨਿਕਲਿਆ ਹੋਇਆ। ਆਹ ਇੱਧਰ ਦੋ ਸ਼ਾਨਦਾਰ ਬੱਚੇ। ਆਹ ਦੋ ਆਂਡੇ ਨੇ, ਇਹਨਾਂ ਚੋਂ ਵੀ ਬੱਚੇ ਜਲਦੀ ਨਿਕਲ ਜਾਣਗੇ। ਦੋ ਬੱਚੇ ਇੱਥੇ ਨੇ, ਦੋ ਬੱਚੇ ਆ ਰਹੇ। ਇੱਧਰ ਵੀ ਇੱਕ ਆਂਡਾ ਏ ਤੇ ਇੱਧਰਲੀ ਸਾਈਡ ਵੀ ਇੱਕ ਆਂਡਾ ਏ। ਉੱਧਰ ਉਹ ਦੇਖੋ ਇੱਕ ਬੱਚਾ।
ਆਹ ਮਰ ਗਿਆ ਨਾ।
ਦੋ ਬੱਚੇ ਆ ਰਹੇ।
ਆਹ ਬੱਚਾ ਮਰ ਗਿਆ।
ਆਹ ਵਿਚਾਰਾ ਇੱਕ ਬੱਚਾ ਅੱਜ ਚੜ੍ਹਾਈ ਕਰ ਗਿਆ ਸਵੇਰੇ ਸਵੇਰੇ।
ਇਹ ਲੱਗਦਾ ਹੀ ਸੀ ਗੱਲ ਮੈਨੂੰ, ਬੜਾ ਕਮਜ਼ੋਰ ਸੀ, ਹੱਡੀ ਹੁੱਡੀ ਕੱਢ ਗਏ। ਦੱਬ ਲੈਣੇ।
ਇਹਦਾ ਦੇਖੋ ਇੱਕ ਬੱਚਾ ਤੇ ਇੱਕ ਉੱਥੇ ਆਂਡਾ ਏ। ਇਹਨੇ ਵੀ ਆਂਡਾ ਰੱਖਿਆ ਹੋਇਆ ਤੇ ਇਹਨੇ ਵੀ ਦੋ ਆਂਡੇ ਰੱਖੇ ਹੋਏ ਨੇ। ਤੇ ਆਹ ਦੇਖੋ ਦੋ ਬੱਚੇ ਆ ਰਹੇ, ਦੋ ਆਂਡੇ ਇੱਥੇ ਨੇ। ਇੱਕ ਆਹ ਵਾਲਾ ਬੱਚਾ ਆਪਾਂ ਤੁਹਾਨੂੰ ਦਿਖਾਈ ਦਿੱਤਾ ਸੀ।
ਚੱਲ ਉੱਧਰ।
ਹੁਣ ਆਪਾਂ ਦੂਜੇ ਡੋਲੀਆਂ 'ਚ ਦਿਖਾਉਂਦੇ ਹਾਂ। ਇੱਕ ਜੋੜਾ ਇੱਥੇ ਲਾਇਆ ਹੋਇਆ ਤੇ ਇੱਕ ਜੋੜਾ ਆ ਰਿਹਾ। ਇਹਦੇ ਅੰਦਰ ਪਾਣੀ ਰੱਖੇ ਤੇ ਪਾਣੀ ਠੰਡਾ ਹੀ ਰਹਿੰਦਾ। ਤੁਹਾਨੂੰ ਪਤਾ ਹੀ ਹੈ, ਘੜੇ ਦਾ ਪਾਣੀ ਵੈਸੇ ਵੀ ਬੈਸਟ ਹੁੰਦਾ ਹੈ। ਆਂਡੇ ਰੱਖੇ ਹੋਏ ਨੇ ਇਹਦੇ ਥੱਲੇ ਦੋ।
ਠੀਕ ਹੈ। ਇੱਕ ਆਹ ਜੋੜੀ ਆ, ਇਹਨਾਂ ਨੇ ਵੀ ਦੋ ਆਂਡੇ ਰੱਖੇ ਹੋਏ ਨੇ। ਇੱਕ ਆ ਰਿਹਾ, ਇੱਕ ਇਹਦੇ ਥੱਲੇ ਆ। ਇੱਕ ਆਹ ਵੀ ਬੜੀ ਸ਼ਾਨਦਾਰ ਜੋੜੀ ਆ। ਇਹਦਾ ਵੀ ਇੱਕ ਆਂਡਾ ਹਜੇ ਨਿਕਲਿਆ, ਇੱਕ ਨਿਕਲ ਦਾ ਇਹ 'ਚ। ਇਹਨਾਂ ਨੇ ਆਪਣੇ ਬੱਚੇ ਵੀ ਕੱਢੇ ਹੋਏ ਨੇ। ਪਾਪਾ ਜੀ, ਉਰੇ ਆਇਓ ਇੱਕ ਮਿੰਟ।
ਇਹ ਮਰ ਗਿਆ।
ਲੱਗਦਾ ਏ। ਦੇਖਿਓ ਇੱਕ ਵਾਰ। ਇਹਨੂੰ ਵੀ ਦੱਬਣਾ ਪੈਣਾ। ਕੱਲ੍ਹ ਭਾਰੀ ਮੀਂਹ ਵੀ ਪਿਆ।
ਨਹੀਂ, ਢਿੱਲੇ ਸੀਗੇ 2 ਵਜੇ।
ਵੈਸੇ ਵੀ ਇਹ ਢਿੱਲੇ ਸੀਗੇ। ਉਹ ਵੀ ਹਜੇ ਢਿੱਲਾ ਏ, ਦੇਖਦੇ ਆਂ।
ਮੋਟਰ ਕਰ।
ਇਹਨਾਂ ਦਾ ਇੱਕ ਅੰਡਾ ਨਿਕਲਿਆ ਹੋਇਆ। ਇਹਨਾਂ 'ਚ ਵੀ ਪਾਣੀ ਬਦਲਦੇ ਆ। ਇਹਨਾਂ ਨੇ ਵੀ ਅੰਡੇ ਕੱਢੇ ਹੋਏ ਨੇ।
ਨੀਤੂ, ਓ ਨੀਤੂ, ਓ ਮੋਟਰ ਬੰਦ ਕਰ ਦੋ।
ਇੱਧਰ ਆ ਦੇਖੋ, ਛੋਟੇ ਛੋਟੇ ਬੱਚੇ ਨੇ।
ਪਾਣੀ ਖੜ ਗਿਆ।
ਇੱਧਰ ਕੁਛ ਕੁ ਛੋਟੇ ਨੇ, ਕੁਛ ਕੁ ਵੱਡੇ ਨੇ। ਇਹ 'ਚ ਵੀ ਇੱਕ ਦੋ ਜੋੜੀਆਂ ਛੱਡੀਆਂ ਹੋਈਆਂ ਨੇ। ਕੱਲ੍ਹ ਤੌੜੀਆਂ ਵੀ ਸਾਫ਼ ਕਰੀਆਂ ਸੀ। ਤੌੜੀਆਂ ਇੱਕ ਦੋ ਦਿਨ ਬਾਅਦ ਸਾਫ਼ ਕਰਦੇ ਰਿਹਾ ਕਰੋ।
ਰੋਜ਼ ਕਰਦੇ ਆਂ, ਡੇਲੀ।
ਆਪਾਂ ਤਾਂ ਡੇਲੀ ਕਰਦੇ, ਸਵੇਰੇ ਉੱਠਣ ਸਾਰ।
ਸਵੇਰੇ ਉੱਠਣ ਸਾਰ ਪਹਿਲਾਂ ਇਹ ਕਰਕੇ, ਪਾਣੀ ਪੂਣੀ ਭਰ ਕੇ ਫੇਰ ਬਾਕੀ ਕੰਮ ਸ਼ੁਰੂ ਕਰਦੇ।
ਸਭ ਤੋਂ ਪਹਿਲਾਂ ਪਾਪਾ ਤਾਂ ਪਹਿਲਾਂ ਉੱਪਰ ਖੁੱਡੇ ਜਾ ਕੇ ਆਹੀ ਕੰਮ ਕਰਦੇ ਨੇ। ਚਾਹ ਵੀ ਬਾਅਦ ਚੋਂ ਥੱਲੇ ਆ ਕੇ ਪੀਂਦੇ ਨੇ। ਠੀਕ ਹੈ। ਆਹ ਇੱਕ ਆਪਣਾ ਖੁੱਡਾ ਰਹਿ ਗਿਆ ਸੀ, ਇਹ ਵੀ ਦਿਖਾ ਦਈਏ।
ਸਾਫ਼ ਕਰਨਾ ਖੁੱਡੇ।
ਖੁੱਡੇ ਵੀ ਅੱਜ ਪਾਪਾ ਨੇ ਸਾਫ਼ ਕਰ ਦੇਣੇ ਆ।
ਆ ਵੀ ਖੁੱਡਾ ਏ। ਐਨ ਚੰਗੀ ਤਰ੍ਹਾਂ ਮਲ ਮਲ ਕੇ ਧੋਣੀਆਂ ਹੁੰਦੀਆਂ ਨੇ, ਤੋੜੀਆਂ ਵੀ ਤੇ ਦੂਜੇ ਵੀ ਡੱਬੇ ਜਿਹੜੇ ਰੱਖੇ ਹੋਏ ਜੋੜੀਆਂ ਦੇ ਲਈ, ਐਨ ਸਾਫ਼ ਕਰ ਦੇਣੇ ਆ ਤੇ ਫਿਰ ਡੋਲੀਆਂ 'ਚ ਪਾ ਦੇਣੇ ਆ। ਚਲੋ ਠੀਕ ਹੈ ਫਿਰ, ਓਕੇ ਬਾਏ।
ਉਹ ਵੀ 10 ਮਿੰਟ ਦੀ ਪੁੱਤ, ਮੋਟਰ ਵੀ ਬੰਦ ਕਰ ਦੇ,
ਮੈਨੂੰ ਸਕੂਲ ਜਾਣਾ ਪੈਣਾ, ਟਾਈਮ ਹੋਈ ਜਾਂਦਾ ਏ।
ਬੰਦ ਕਰ ਦੇ।
ਚਲੋ ਠੀਕ ਹੈ, ਓਕੇ ਬਾਏ।